ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ ਤੇ ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੋਰੀਆਂ ਬਣਾ ਰਹੇ ਹਾਂ ਤੇ ਬੇਬੇ ਦੀ ਰਸੋਈ ਦੇ ਵਿੱਚ ਆਪਾਂ ਤੋਰੀਆਂ ਦੀ ਰੈਸਪੀ ਤੋਂ ਸ਼ੁਰੂ ਕਰਦੇ ਹਾਂ ਅੱਜ। ਤੇ ਇਹ ਆਪਾਂ ਤੋਰੀਆਂ ਲੈਤੀਆਂ ਨੇ ਅੱਧਾ ਕਿੱਲੋ, ਇਹ ਆਪਾਂ ਧੋ ਲਈਆਂ, ਚੀਰ ਲਈਆਂ। ਤੇ ਹੁਣ ਆਪਾਂ ਨਾਲ ਲੈਤਾ ਗਾ ਆਹ ਪਿਆਜ਼। ਪਿਆਜ਼ ਲੈਤੇ ਨੇ ਆਪਾਂ 7-8 ਪਿਆਜ਼ ਲੈਤੇ ਨੇਗੇ ਤੇ ਨਾਲ 10-15 ਲੈਤੀਆਂ ਨੇ ਮਿਰਚਾਂ, ਕਿਉਂਕਿ ਮਿਰਚਾਂ ਅੱਜ ਕੱਲ੍ਹ ਕੌੜੀ ਨਹੀਂ ਆਉਂਦੀ ਗੀ ਤੇ ਇਸ ਲਈ ਆਪਾਂ ਲਾਲ ਮਿਰਚ ਯੂਜ ਨਹੀਂ ਕਰਦੇ ਤੇ ਹਰੀ ਮਿਰਚ ਹੀ ਪਾਉਣੇ ਆ। ਤੇ 10-15 ਆਪਾਂ ਹਰੀਆਂ ਮਿਰਚਾਂ ਲੈ ਲਈਆਂ ਤੇ ਇਹ ਤੁਹਾਨੂੰ ਅੱਜ ਆਪਾਂ ਰੈਸਪੀ ਦਿਖਾਉਣੇ ਆਗੇ। ਤੇ ਚਲੋ ਇਹਨਾਂ ਨੂੰ ਆਪਾਂ ਗ੍ਰਾਈਂਡਰ ਕਰ ਲਈਏ। ਪਹਿਲਾਂ ਆਪਾਂ ਇਹਨੂੰ ਗ੍ਰਾਈਂਡਰ ਕਰ ਲਈਏ। ਆਪਣਾ ਗ੍ਰਾਈਂਡਰ ਹੋ ਚੁੱਕਿਆ ਤੇ ਬਸ ਇਹ ਆਪਾਂ ਹੁਣ ਲਾਹ ਲੈਂਦੇ ਹੈਗੇ। ਤੇ ਆ ਦੇਖੋ ਕਿੰਨਾ ਵਧੀਆ ਪੇਸਟ ਬਣ ਗਿਆ। ਇਹ ਆਪਾਂ ਪੇਸਟ ਤਿਆਰ ਕਰ ਲੈਣਾਗਾ। ਤੇ ਆਪਾਂ ਇਹ ਸਾਰਾ ਪੇਸਟ ਹੁਣ ਆਪਾਂ ਇੱਧਰ ਕੜਾਹੀ ਧਰ ਲਈਏ। ਆਪਾਂ ਕੜਾਹੀ ਧਰ ਲਈ ਤੇ ਇਹ ਆਪਣੀ ਜਿਹੜੀ ਕੜਾਹੀ ਹੈਗੀ, ਇਹ ਮੈਂ ਭੈਣਾਂ ਨੂੰ ਦੱਸਦੀ ਹੈਗੀ ਵੀ ਇਹ ਕੜਾਹੀ ਆਪਣੀ ਹੈਗੀ ਢਾਈ ਪਰਾਈ ਦੀ। ਇਹਦੇ ਵਿੱਚ ਕੋਈ ਚੀਜ਼ ਮੱਚਦੀ ਨਹੀਂ, ਬਹੁਤ ਵਧੀਆ ਇਹ ਸਾਫ਼ ਹੁੰਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਦੇਸੀ ਘੀ ਪਾਉਣੇ ਆ। ਬਹੁਤ ਮੇਰੀਆਂ ਭੈਣਾਂ ਤੋਰੀਆਂ ਬਣਾ ਲੈਂਦੀਆਂ ਨੇਗੀਆਂ ਸਰ੍ਹੋਂ ਦੇ ਤੇਲ ਵਿੱਚ ਵੀ, ਤੇ ਪਰ ਮੈਂ ਕਦੇ ਸਰ੍ਹੋਂ ਦੇ ਤੇਲ ਵਿੱਚ ਤੋਰੀਆਂ ਨਹੀਂ ਬਣਾਈਆਂ, ਮੈਂ ਦੇਸੀ ਘੀ 'ਚ ਤੋਰੀਆਂ ਬਣਾਉਣੀ ਆ। ਤੇ ਇਹ ਆਪਾਂ ਦੇਸੀ ਘੀ ਪਾ ਲਿਆ। ਤੇ ਹੁਣ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਗਾ, ਉਹ ਪੇਸਟ ਮੈਲਟ ਹੋਏ ਤੋਂ ਆਪਾਂ ਪੇਸਟ ਤਿਆਰ ਕੀਤਾ, ਉਹ ਪੇਸਟ ਪਾ ਲੈਂਦੇ ਆ। ਇਹ ਮੈਲਟ ਹੋ ਗਿਆ ਤੇ ਮੈਲਟ ਹੋਏ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਉਣੇ ਆ ਜੀਰਾ। ਇੰਨਾ ਕੁ ਆਪਾਂ ਜੀਰਾ ਲੈ ਲਿਆ। ਜੀਰੇ ਨੂੰ ਆਪਾਂ ਥੋੜਾ ਜਿਹਾ ਹੱਥਾਂ ਦੇ ਨਾਲ ਰਗੜ ਲਈਏ, ਕਿਉਂਕਿ ਹੱਥਾਂ ਨਾਲ ਰਗੜਨ ਦੇ ਨਾਲ ਨਾ ਜਿਹੜੇ ਇਹਦੇ ਡੱਕੇ ਜਿਹੇ ਹੁੰਦੇ ਨੇ ਉਹ ਸੌਫਟ ਜਿਹੇ ਹੋ ਜਾਂਦੇ ਨੇ। ਆਪਾਂ ਇਹ ਜਿਹੜਾ ਘਿਓ ਸੀ ਨਾ ਆਪਣਾ, ਇਹ ਥੋੜਾ ਜਿਹਾ ਠੰਡਾ ਹੋਇਆ ਵਾ ਤੇ ਇਹਦਾ ਕਰਕੇ ਆਪਾਂ 2 ਚਮਚੇ ਭਰ ਕੇ ਘਿਓ ਦੇ ਪਾ ਲਏ ਸੀਗੇ ਤੇ ਆਪਾਂ 1 ਚਮਚਾ ਜੀਰੇ ਦਾ ਪਾਇਆ ਤੇ ਆਪਣਾ ਜੀਰਾ ਬਣ ਗਿਆ। ਤੇ ਹੁਣ ਆਪਾਂ ਪੇਸਟ ਪਾ ਦਈਏ।
ਇਹ ਆਪਾਂ ਸਾਰਾ ਪੇਸਟ ਪਾ ਦਈਏ। ਇਹ ਜਿਹੜਾ ਪੇਸਟ ਬਣਾਇਆ ਨਾ, ਇਹ ਆਪਾਂ ਸਿਰਫ ਪਿਆਜ਼ ਦਾ ਤੇ ਹਰੀ ਮਿਰਚ ਦਾ ਪੇਸਟ ਤਿਆਰ ਕੀਤਾ ਗਾ, ਕਿਉਂਕਿ ਗਰਮੀ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਦੇ ਕਾਰਨ ਆਪਾਂ ਨਹੀਂ ਪਾਉਂਦੇਗੇ, ਮਤਲਬ ਨਾ ਤਾਂ ਆਪਾਂ ਪਾਉਣੇ ਹੈਗੇ ਲਸਣ ਤੇ ਨਾ ਆਪਾਂ ਪਾਉਣੇ ਅਦਰਕ, ਤੇ ਇਹ ਆਪਾਂ ਸਿਆਲ 'ਚ ਯੂਜ਼ ਕਰਦੇ ਆ। ਤੇ ਇਸ ਤਰ੍ਹਾਂ ਬਹੁਤ ਵਧੀਆ ਸਵਾਦਿਸ਼ਟ ਬਣਦੀ ਆ ਸਬਜ਼ੀ, ਬਣਾ ਕੇ ਦੇਖਿਓ ਮੇਰੀਆਂ ਭੈਣਾਂ। ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਹਰ ਚੀਜ਼ ਵਿੱਚ ਪਾ ਕੇ ਫਿਰ ਹੀ ਚੀਜ਼ ਸਵਾਦ ਬਣਨੀ ਆ। ਇਹ ਆਪਣੇ ਹੱਥ 'ਚ ਹੀ ਕਲਾ ਹੁੰਦੀ ਹੈ ਭੈਣਾਂ ਦੇ, ਤੇ ਆਪਣੇ ਆਪ ਹੀ ਸਵਾਦ ਬਣ ਜਾਂਦੀ ਹੈ ਚੀਜ਼। ਤੇ ਇਹ ਤੁਸੀਂ ਦੇਖਿਓ ਜਦੋਂ ਆਪਾਂ ਬਣਾ ਲਈ। ਤੇ ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਪਾਣੀ ਪਾ ਲਈਏ। ਤੇ ਥੋੜਾ ਜਿਹਾ ਪਾਣੀ ਪਾ ਕੇ ਤੇ ਇਹ ਆਪਾਂ ਵਿੱਚ ਪਾ ਦਾਂਗੇ ਉਹਦੇ, ਜਦੋਂ ਆਪਾਂ ਹਲਦੀ ਹੁਲਦੀ ਪਾਈ। ਹੁਣ ਆਪਾਂ ਇਹਦੇ ਵਿੱਚ ਇਹ ਭੁੱਜ ਲੈਣ ਦਿਓ ਥੋੜਾ ਜਿਹਾ, ਭੁੱਜੇ ਤੋਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਤੇ ਨਮਕ। ਬਸ ਆਪਾਂ ਇਹ ਦੋ ਚੀਜ਼ਾਂ ਹੀ ਇਹ 'ਚ ਐਡ ਕਰਨੀਆਂ ਨੇ। ਤੇ ਇਹ ਦੋ ਚੀਜ਼ਾਂ ਆਪਾਂ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਫਿਰ, ਕਿਉਂਕਿ ਹਲਦੀ ਦਾ ਕੱਚਾਪਣ ਨਾ ਰਹੇ। ਇੱਕ ਚਮਚਾ ਆਪਾਂ ਹਲਦੀ ਦਾ ਪਾਤਾ ਤੇ 10-15 ਆਪਾਂ ਮਿਰਚਾਂ ਪਾਈਆਂ ਸੀ ਤੇ ਇੱਕ ਚਮਚਾ ਹੀ ਆਪਾਂ ਨੂਣ ਦਾ ਪਾਤਾ। ਤੇ ਹੁਣ ਆਪਾਂ ਇਹਨੂੰ ਜਦ ਤੱਕ ਭੁੰਨਾਂਗੇ ਜਦ ਤੱਕ ਇਹ ਘਿਓ ਨਹੀਂ ਛੱਡਦਾ। ਜਦੋਂ ਇਹਨੇ ਘਿਓ ਛੱਡਤਾ ਤੇ ਉਦੋਂ ਸਮਝ ਲਓ ਆਪਣਾ ਤੜਕਾ ਬਣ ਗਿਆ। ਫਿਰ ਆਪਾਂ ਇਹਦੇ 'ਚ ਥੋੜਾ ਜਿਹਾ ਪਾਣੀ ਪਾ ਦਾਂਗੇ। ਹੁਣ ਆਪਾਂ ਤੜਕੇ ਨੂੰ ਭੁੰਨਦੇ ਆ, ਕਿਉਂਕਿ ਪਿਆਜ਼ ਦਾ ਕੋਈ ਕੱਚਾਪਣ ਨਾ ਰਹੇ, ਹਲਦੀ ਦਾ ਕੱਚਾਪਣ ਨਾ ਰਹੇ। ਤੇ ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਇਹ ਦੁੱਧ ਵਾਲੀਆਂ ਤੋਰੀਆਂ, ਸਾਡੇ ਇਲਾਕੇ ਦੇ ਵਿੱਚ ਦੁੱਧ ਵਾਲੀਆਂ ਤੋਰੀਆਂ ਬਣਾਉਂਦੇ ਬਹੁਤ ਚਾਅ ਦੇ ਨਾਲ ਖਾਂਦੇ ਨੇ ਸਾਰਾ ਪਰਿਵਾਰ। ਤੇ ਜਿਹੜੇ ਪਾਸੇ ਨਹੀਂ ਬਣਦੀਆਂ ਉਹ ਵੀ ਦੱਸਣ ਭੈਣਾਂ ਮੇਰੀਆਂ, ਤੇ ਕਿਹੜੇ ਪਾਸੇ ਨਹੀਂ ਦੁੱਧ ਪੈਂਦਾ ਗਾ ਤੋਰੀਆਂ ਦੇ ਵਿੱਚ। ਤੇ ਸਾਡੇ ਬਣੀ ਤਾਂ ਦੁੱਧ ਤੇ ਪੈਂਦਾ, ਕੱਦੂਆਂ ਦੇ ਵਿੱਚ ਵੀ ਪੈਂਦਾ, ਜਿਹਨੂੰ ਆਪਾਂ ਘੀਆ ਵੀ ਕਹਿ ਦਿੰਦੇ ਆ, ਤੇ ਤੋਰੀਆਂ 'ਚ ਵੀ ਪੈਂਦਾ। 5 ਮਿੰਟ ਲੱਗੇ ਨੇ, 5 ਮਿੰਟ ਦੇ ਵਿੱਚ ਆਪਣਾ ਮਸਾਲਾ ਭੁੱਜ ਚੁੱਕਿਆ ਤੇ ਇਹਨੇ ਘਿਓ ਛੱਡਤਾ, ਕੜਾਹੀ ਦੇ ਨਾਲੋਂ ਲਹਿਣ ਲੱਗ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਆਪਾਂ ਪੇਸਟ ਪਾਇਆ ਸੀਗਾ ਉਹੀ ਆਪਾਂ ਪਾਣੀ ਇਹਦੇ ਵਿੱਚ ਪਾ ਦਿੰਨੇ ਆ। ਤੇ ਹੁਣ ਇਹ ਪਾਣੀ ਥੋੜਾ ਜਿਹਾ ਆਪਣਾ ਰਿੱਝ ਜੂਗਾ ਤੇ ਫਿਰ ਆਪਾਂ ਇਹਦੇ ਵਿੱਚ ਤੋਰੀਆਂ ਪਾਵਾਂਗੇ।
ਕਹਿੰਦੇ ਸੀ। ਆ ਦੇਖੋ, ਆਪਣਾ ਜਿਹੜਾ ਪਾਣੀ ਪਾਇਆ ਸੀ ਉਹ ਰਿੱਝਣ ਲੱਗ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਆਪਣੇ ਤੋਰੀਆਂ ਕੱਟ ਕੇ ਧੋਤੀਆਂ ਵੀਆਂ, ਇਹ ਸੁੱਕ ਚੁੱਕੀਆਂ, ਇਹ ਆਪਾਂ ਪਾਤੀਆਂ ਸਾਰੀਆਂ ਤੋਰੀਆਂ। ਤੇ ਇਹ ਜ਼ਰੂਰ ਦੱਸਣਾ ਮੇਰੀਆਂ ਭੈਣਾਂ ਨੇ, ਜਿਨ੍ਹਾਂ ਨੇ ਵੀ ਇਹ ਤੋਰੀਆਂ ਬਣਾਈਆਂ, ਸਾਰੀਆਂ ਭੈਣਾਂ ਇਹ ਤੋਰੀਆਂ ਤਾਂ ਬਣਾਉਂਦੀਆਂ ਨੇ, ਵੀ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਤੋਰੀਆਂ ਬਣਾਉਂਦੇ ਨੇਗੇ ਤੇ ਕਿਹਨੇ ਕਿਹਨੇ ਇਸ ਤਰ੍ਹਾਂ ਬਣਾਈਆਂ ਨੇ। ਇਹ ਬਿਲਕੁਲ ਸਿੰਪਲ ਆਪਾਂ ਬਣਾਈਆਂ ਨੇ। ਪਾਉਣ ਨੂੰ ਤਾਂ ਆਪਾਂ ਬਹੁਤ ਕੁਛ ਇਹਦੇ ਵਿੱਚ ਪਾ ਸਕਦੇ ਆਂਗੇ, ਤੇ ਅਸੀਂ ਬਿਲਕੁਲ ਸਿੰਪਲ ਖਾਂਦੇ ਹਾਂ, ਤੇ ਇਹ ਬਿਲਕੁਲ ਸਿੰਪਲ ਵਾ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਇਹ ਬੜੀਆਂ ਹੀ ਟੇਸਟੀ ਬਣਦੀਆਂ ਨੇ। ਤੇ ਹੁਣ ਇਹ ਰਿੱਝ ਲੈਣ ਦਿਓ। ਰਿੱਝੀਆਂ ਤੋਂ ਬਾਅਦ ਵਿੱਚ ਨਾ ਆਪਾਂ ਇਹਦੇ ਵਿੱਚ ਫਿਰ ਦੁੱਧ ਪਾਵਾਂਗੇ। ਤੇ ਬਹੁਤ ਭੈਣਾਂ ਨੇ ਇਹ ਸੁੱਕੀਆਂ ਤੋਰੀਆਂ ਬਣਾ ਕੇ ਖਾਧੀਆਂ ਹੋਣਗੀਆਂ, ਤੇ ਇਹ ਆਪਾਂ ਦੁੱਧ ਵਾਲੀਆਂ ਬਣਾਵਾਂਗੇ। ਤੇ ਦੱਸਿਓ, ਲਾਈਕ ਕਰਿਓ, ਕਮੈਂਟ ਕਰਿਓ, ਕਮੈਂਟ ਕਰਕੇ ਭੈਣਾਂ ਮੇਰੀਆਂ ਦੱਸਣ ਵੀ ਦੁੱਧ ਵਾਲੀਆਂ ਤੋਰੀਆਂ ਕਿਹਨੇ ਕਿਹਨੇ ਬਣਾਈਆਂ ਨੇ। 5 ਮਿੰਟ ਹੋ ਚੁੱਕੇ ਨੇ ਆਪਣੀਆਂ ਤੋਰੀਆਂ ਰਿੱਝਦੀਆਂ ਨੂੰ, ਆਪਾਂ ਦੇਖ ਲਈਏ। ਤੇ ਦੇਖੋ, ਬਹੁਤ ਸੋਹਣੀਆਂ ਤੋਰੀਆਂ ਆਪਣੀਆਂ ਬਸ ਰਿੱਝੀਆਂ ਹੀ ਪਈਆਂ ਨੇ। ਲੈ, ਰਿੱਝ ਗਈਆਂ ਸਾਰੀਆਂ ਤੋਰੀਆਂ ਆਪਣੀਆਂ। ਤੇ 2 ਮਿੰਟ ਆਪਾਂ ਹੋਰ ਪਕਾਵਾਂਗੇ ਇਹਨਾਂ ਨੂੰ, ਸਮਾਰ ਕੇ ਰਿੱਝ ਜਾਣ। ਤੇ ਨਾਲੇ ਜਿਹੜਾ ਹੈਗਾ ਥੋੜਾ ਬਹੁਤਾ ਪਾਣੀ ਇਹ ਮੱਚ ਜੂਗਾ, ਨਾਲੇ ਆਪਣੀਆਂ ਤੋਰੀਆਂ ਰਿੱਝ ਜਾਣਗੀਆਂ। ਫਿਰ ਆਪਾਂ ਇਹਨਾਂ ਦੇ ਵਿੱਚ ਦੁੱਧ ਪਾਵਾਂਗੇ। ਲੈ ਵੀ ਆਪਾਂ ਦੇਖ ਲਈਏ ਤੋਰੀਆਂ, ਇਹ ਬਣ ਚੁੱਕੀਆਂ ਆਪਣੀਆਂ ਤੋਰੀਆਂ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਲਈਏ। ਦੁੱਧ ਆਪਣਾ ਅੱਧਾ ਕਿਲੋ ਦਾ ਕੱਪ ਆ, ਫੁੱਲ ਫੈਟ ਦੁੱਧ ਵਾ ਇਹ। ਤੇ ਇਹ ਆਪਾਂ ਸਾਰਾ ਪਾ ਲਾਂਗੇ। ਅੱਧਾ ਕਿਲੋ ਤੋਰੀਆਂ ਦੇ ਵਿੱਚ ਅੱਧਾ ਕਿਲੋ ਹੀ ਦੁੱਧ ਪੈ ਗਿਆ, ਫੁੱਲ ਫੈਟ ਦੁੱਧ ਵਾ ਆਪਣਾ। ਦੇਖੋ, ਜਿਹੜਾ ਆਪਣੇ ਚੈਨਲ ਦੇ ਉੱਪਰ ਆਪਣੀਆਂ ਬਿਲਕੁਲ ਸਿੰਪਲ ਸਬਜ਼ੀਆਂ ਆਪਾਂ ਬਣਾਇਆ ਕਰਾਂਗੇ, ਕਿਉਂਕਿ ਮਸਾਲੇ ਵਾਲੀਆਂ ਤਾਂ ਆਪਾਂ ਬਹੁਤ ਖਾ ਲੈਂਦੇ ਆ। ਮਸਾਲੇ ਜਿਸ ਤਰ੍ਹਾਂ ਦੇ ਮਰਜ਼ੀ ਮਸਾਲੇ ਪਾਈ ਚੱਲੋ, ਤੇ ਮਸਾਲੇ ਆਪਣੀ ਸਿਹਤ ਦੇ ਲਈ ਚੰਗੇ ਵੀ ਹੈ ਨਹੀਂਗੇ। ਤੇ ਚਲੋ ਬਹੁਤ ਲੋਕ ਮਸਾਲੇ ਪਾਉਂਦੇ ਵੀ ਨੇ, ਤੇ ਪਰ ਆਪਾਂ ਬਗੈਰ ਮਸਾਲਿਆਂ ਤੋਂ ਤੁਹਾਨੂੰ ਸਾਰੀਆਂ ਬਣਾ ਕੇ ਦਿਖਾਇਆ ਕਰਾਂਗੇ। ਤੇ ਤੁਸੀਂ ਬਣਾ ਕੇ ਖਾ ਕੇ ਵੀ ਦੇਖਿਓ, ਤੇ ਤੁਹਾਨੂੰ ਪਤਾ ਲੱਗ ਜੂ ਆਪਣੇ ਆਪ ਹੀ ਵੀ ਇਹ ਬਗੈਰ ਮਸਾਲਿਆਂ ਤੋਂ ਵੀ ਸਬਜ਼ੀ ਸਵਾਦ ਬਣਦੀ ਆ।
ਹੁਣ ਆਪਾਂ ਇਹਦੇ ਵਿੱਚ ਦੁੱਧ ਪਾਤਾ ਤੇ ਇਹ ਹੁਣ ਆਪਾਂ 2 ਮਿੰਟ ਲਈ ਇਹਨੂੰ ਦੁੱਧ ਨੂੰ ਉਬਾਲੀ ਆਉਣ ਤੀਕਰ ਪਕਾਉਣੇ ਆਗੇ ਤੇ ਫਿਰ ਤੁਹਾਨੂੰ ਦਿਖਾਉਣੇ ਆਗੇ ਕਿ ਕਿਸ ਤਰ੍ਹਾਂ ਆਪਣੀ ਸਬਜ਼ੀ ਤਿਆਰ ਹੋਈ ਹੈ ਬਣ ਕੇ। ਤੇ ਆਪਣੇ ਦੁੱਧ ਨੂੰ ਉਬਾਲੀ ਆ ਚੁੱਕੀ ਆ ਤੇ ਆ ਦੇਖੋ ਕਿੰਨੀ ਵਧੀਆ ਬਣੀਆਂ ਨੇ ਤੋਰੀਆਂ ਆਪਣੀਆਂ। ਦੁੱਧ ਨੂੰ ਉਬਾਲੀ ਆ ਚੁੱਕੀ ਆ ਤੇ ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਈਏ। ਕਸੂਰੀ ਮੇਥੀ ਪਾ ਕੇ ਆਪਣੀ ਸਬਜ਼ੀ ਰੈਡੀ ਆ। ਆਪਣੇ ਦੁੱਧ ਨੂੰ ਉਬਾਲ ਆ ਗਿਆ ਸੀਗਾ, ਆਪਾਂ ਉਬਾਲ ਆਏ ਤੋਂ ਬਾਅਦ ਵਿੱਚ ਕਸੂਰੀ ਮੇਥੀ ਪਾ ਦਿੱਤੀ। ਇਹ ਕਸੂਰੀ ਮੇਥੀ ਦੀ ਖੁਸ਼ਬੂ ਬਹੁਤ ਵਧੀਆ ਹੁੰਦੀ ਆ ਤੇ ਇਹੋ ਜਿਹੀਆਂ ਚੀਜ਼ਾਂ ਹੀ ਭੈਣ ਮੇਰੀ ਕੋਲ ਪਾਇਆ ਕਰੋ। ਬਾਹਲੇ ਮਸਾਲੇ ਪਾ ਕੇ ਤਾਂ ਨਾ ਆਪਣੀ ਸਿਹਤ ਖਰਾਬ ਹੁੰਦੀ ਹੈਗੀ। ਤੇ ਬਸ ਇਸੇ ਤਰ੍ਹਾਂ ਸਿੰਪਲ ਤੁਸੀਂ ਬਣਾ ਕੇ ਦੇਖਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਚੈਨਲ ਦੇ ਉੱਤੇ ਇਸੇ ਤਰ੍ਹਾਂ ਹੀ ਸਿੰਪਲ ਆਪਾਂ ਨੂੰ ਵਧੀਆ ਵਧੀਆ ਰੈਸਪੀਆਂ ਬਣਾ ਕੇ ਤਿਆਰ ਕਰਿਆ ਕਰਾਂਗੇ। ਤੇ ਤੁਸੀਂ ਬਣਾ ਕੇ ਦੇਖਿਓ ਭੈਣ ਮੇਰੀ। ਜਿਹੜੇ ਏਰੀਏ 'ਚ ਨਹੀਂ ਬਣਦੀਆਂ ਦੁੱਧ ਵਾਲੀਆਂ ਤੋਰੀਆਂ, ਉਹ ਵੀ ਦੱਸਿਓ ਵੀ ਕਿਸ ਏਰੀਏ 'ਚ ਦੁੱਧ ਵਾਲੀਆਂ ਨਹੀਂ ਬਣਦੀਆਂ। ਆ ਦੇਖੋ ਹੁਣ ਆਪਣੇ ਉਬਾਲੀ ਆ ਚੁੱਕੀ ਆ, ਤੁਹਾਨੂੰ ਦਿਸਦੀ ਹੋਣੀ ਆ, ਉਬਾਲੀ ਆ ਗਈ, ਬਹੁਤ ਵਧੀਆ ਬਣ ਗਈਆਂ ਤੋਰੀਆਂ। ਤੇ ਹੁਣ ਆਪਾਂ ਖਾ ਕੇ ਦੇਖਦੇ ਆਂ ਤੇ ਇਹਦਾ ਕੀ ਰਿਵਿਊ ਆ। ਤੇ ਲੈ ਆਪਾਂ ਹੁਣ ਟੈਸਟ ਕਰ ਲਈਏ। ਤੇ ਆਪਾਂ ਇੰਨੀ ਪਾ ਲਈ ਸਬਜ਼ੀ ਤੇ ਬਾਕੀ ਆਪਾਂ ਸਬਜ਼ੀ ਢੱਕ ਦਈਏ ਤੇ ਇਹਦੇ ਵਿੱਚ ਮੱਖਣ ਪਾ ਲਈਏ ਆਪਾਂ। ਘਰ ਦਾ ਬਣਿਆ ਹੋਇਆ ਹੈ ਪਿਓਰ ਮੱਖਣ ਆਪਣਾ। ਤੇ ਮੱਖਣ ਪਾ ਕੇ ਆਪਾਂ ਇਹਦਾ ਟੈਸਟ ਦੇਖਦੇ ਹਾਂ। ਤੁਸੀਂ ਦੁੱਧ ਦੇ ਨਾਲ ਇਹਦੇ ਵਿੱਚ ਮਲਾਈ ਵੀ ਐਡ ਕਰ ਸਕਦੇ ਹੋਗੇ, ਘਰ ਦੀ ਦੁੱਧ ਦੇ ਉੱਤੋਂ ਲਾਹੀ ਹੋਈ ਮਲਾਈ ਵੀ ਐਡ ਕਰ ਸਕਦੇ ਹੋਗੇ। ਤੇ ਜੇ ਬਾਅਦ ਚ ਮੱਖਣ ਪਾਉਣਾ ਤਾਂ ਬਾਅਦ ਚ ਪਾ ਸਕਦੇ ਹੋਗੇ। ਤੇ ਹੁਣ ਤੁਸੀਂ ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਬਣੀ ਆ। ਬਹੁਤ ਸਵਾਦ ਬਣੀ ਆ, ਬਹੁਤ ਸਵਾਦ ਬਣੀ ਆ। ਭੈਣਾਂ ਮੇਰੀਓ, ਬਣਾ ਕੇ ਖਾਇਓ ਤੇ ਦੇਖਿਓ ਕਿੰਨੀ ਟੇਸਟੀ ਬਣਦੀ ਹੈਗੀ। ਤੇ ਆਪਣੇ ਚੈਨਲ ਦੇ ਉੱਤੇ ਇਸੇ ਤਰ੍ਹਾਂ ਹੀ ਹਰ ਰੋਜ਼ ਨਵੀਂ ਨਵੀਂ ਰੈਸਪੀ ਤਿਆਰ ਹੋਊਗੀ ਤੇ ਨਵੀਂ ਨਵੀਂ ਰੈਸਪੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰਦੇ ਰਹਾਂਗੇ ਆਪਣੇ ਚੈਨਲ ਦੇ ਉੱਤੇ। ਬਿਲਕੁਲ ਸਿੰਪਲ ਬਣੂਗੀ, ਕਿਉਂਕਿ ਮਸਾਲੇ ਵਾਲੀਆਂ ਤਾਂ ਹਰ ਚੈਨਲ ਬਣਾਈ ਜਾਂਦਾ ਤੇ ਆਪਾਂ ਭੈਣਾਂ ਘਰੇ ਵੀ ਬਣਾਉਂਦੀਆਂ ਮਸਾਲੇ ਵਾਲੀਆਂ। ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਸਿੰਪਲ ਬਣਾਈ ਸੀ ਤੇ ਸਿੰਪਲ ਤੁਹਾਡੇ ਪਰਿਵਾਰ ਨੇ ਕਿੰਨੀ ਖੁਸ਼ ਹੋ ਕੇ ਖਾਧੀ ਆ। ਤੇ ਬਸ ਇਹੀ ਆਪਣੀ ਵੀਡੀਓ ਆ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੀਆਂ ਭੈਣਾਂ, ਨਾਲੇ ਦੱਸਿਓ ਕਿਹਨੇ ਕਿਹਨੇ ਦੁੱਧ ਵਾਲੀਆਂ ਤੋਰੀਆਂ ਬਣਾਈਆਂ ਨੇ। ਠੀਕ ਆ ਭੈਣੇ, ਬਸ ਇਹ ਆਪਣੀ ਬਣ ਕੇ ਤਿਆਰ ਹੋ ਗਈ ਸਬਜ਼ੀ। ਤੇ ਆਪਣੇ ਹਰ ਰੋਜ਼ ਨਵੀਂ ਵੀਡੀਓ ਆਊਗੀ ਤੇ ਆਪਣਾ ਚੈਨਲ bebe de rasoi ਸਬਸਕ੍ਰਾਈਬ ਕਰੋ ਤੇ ਬਣਾ ਕੇ ਦੇਖਿਓ ਤੇ ਬਿਲਕੁਲ ਮਸਾਲਿਆਂ ਤੋਂ ਬਗੈਰ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ।